ਨੰਗਲ ਦੇ ਕਰੀਬ ਪੈਂਦੇ ਪ੍ਰਸਿੱਧ ਮਾਤਾ ਜਲਫਾ ਦੇਵੀ ਮੰਦਿਰ ਵਿਖੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਘਟਨਾ ਬੀਤੇ ਕੱਲ੍ਹ 7 ਤੋਂ 8 ਵਜੇ ਦੇ ਦਰਮਿਆਨ ਵਾਪਰੀ, ਜਦੋਂ ਮੰਦਿਰ ਦੇ ਪੁਜਾਰੀ ਕੁਝ ਕੰਮ ਦੇ ਲਈ ਮਹਿਜ ਚੰਦ ਕੁ ਮਿੰਟਾਂ ਦੇ ਲਈ ਬਾਹਰ ਗਏ ਤਾਂ ਉੱਥੇ ਬੈਠੇ ਕਿਸੇ ਨੌਜਵਾਨ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਮਾਤਾ ਰਾਣੀ ਦੀ ਮੂਰਤੀ ਦੇ ਉੱਤੇ ਚੜ੍ਹੇ ਹੋਏ ਸੋਨੇ ਦੇ ਝੁਮਕੇ ਅਤੇ ਨੱਥ ਨੂੰ ਚੋਰ ਲੈ ਕੇ ਰਫੂ ਚੱਕਰ ਹੋ ਗਿਆ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਮੰਦਿਰ ਦੇ ਪੁਜਾਰੀ ਵੱਲੋਂ ਤੁਰੰਤ ਇਸ ਦੀ ਸੂਚਨਾ ਮੰਦਿਰ ਕਮੇਟੀ ਨੂੰ ਦਿੱਤੀ ਗਈ ਤੇ ਉਹ ਵੀ ਤੁਰੰਤ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਮਾਮਲੇ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਮੰਦਿਰ ਦੇ ਪੁਜਾਰੀ ਦੀ ਮੰਨੀਏ ਤਾਂ ਉਹਨਾਂ ਦੱਸਿਆ ਕਿ ਇੱਕ ਲੜਕਾ ਕਾਫੀ ਦੇਰ ਤੋਂ ਮੰਦਿਰ ਦੇ ਦਰਵਾਜ਼ੇ ਤੋਂ ਬਾਹਰ ਬੈਠਾ ਹੋਇਆ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਿਆ ਕਿ ਇਹ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਲਈ ਆਇਆ ਹੈ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਨਤਮਸਤਕ ਹੁੰਦੇ ਹਨ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਵਾਉਣ ਨੂੰ ਲੈ ਕੇ ਮਾਂ ਦੇ ਦਰਬਾਰ ਦੇ ਵਿੱਚ ਬੈਠ ਕੇ ਹਾਜ਼ਰੀਆਂ ਭਰਦੇ ਹਨ। ਉਹਨਾਂ ਕਿਹਾ ਕਿ ਇੱਕ ਲੜਕਾ ਪਹਿਲਾਂ ਹੀ ਮੋਟਰਸਾਈਕਲ ਤੇ ਸਵਾਰ ਹੋ ਕੇ ਨੀਚੇ ਖੜ੍ਹਿਆ ਹੋਇਆ ਸੀ ਤੇ ਦੂਜਾ ਲੜਕਾ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਤੇਜ਼ੀ ਦੇ ਨਾਲ ਰਫੂ ਚੱਕਰ ਹੋ ਗਿਆ। ਇਸ ਮਾਮਲੇ ਦਾ ਪਤਾ ਚੱਲਦਿਆਂ ਹੀ ਨੰਗਲ ਥਾਣਾ ਮੁਖੀ ਰਾਹੁਲ ਸ਼ਰਮਾ ਵੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਮਾਮਲੇ ਦੀ ਤਹਿਕੀਕਾਤ ਸ਼ੁਰੂ ਕਰ ਦਿੱਤੀ ਗਈ ਤੇ ਉਹਨਾਂ ਕਿਹਾ ਕਿ ਜਲਦ ਹੀ ਚੋਰ ਨੂੰ ਕਾਬੂ ਕੀਤਾ ਜਾਵੇਗਾ। ਮੰਦਿਰ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਜਿਨ੍ਹਾਂ ਦੀ ਫੁਟੇਜ ਦੀ ਛਾਣਬੀਣ ਕੀਤੀ ਜਾ ਰਹੀ ਹੈ ਤਾਂ ਜੋ ਚੋਰ ਬਾਰੇ ਜਾਣਕਾਰੀ ਪਤਾ ਲੱਗ ਸਕੇ। ਹੁਣ ਵੇਖਣਾ ਹੋਵੇਗਾ ਕਿ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਚੋਰ ਕਦੋਂ ਪੁਲਿਸ ਦੇ ਅੜਿੱਕੇ ਚੜ੍ਹਨਗੇ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕੱਲ੍ਹ ਮੈਨੂੰ 7:30 ਵਜੇ ਕਾਲ ਆਈ ਸੀ, 7:30 ਨਹੀਂ, ਕਰੀਬ 9:30 ਵਜੇ ਕਾਲ ਆਈ ਸੀ। 7:30 ਤੇ 7:45 ਦੇ ਵਿੱਚ ਇੱਕ ਝੁਮਕੇ ਮਾਤਾ ਰਾਣੀ ਦੇ ਚੋਰੀ ਹੋਏ ਨੇ। ਤਾਂ ਪੰਡਾ ਜੀ ਤਾਂ ਇੱਥੇ ਸੀ, ਕਹਿੰਦੇ 2 ਕੁ ਮਿੰਟ ਲਈ ਬਾਹਰ ਗਏ ਨੇ। ਇੱਥੇ ਮੈਂ ਦੇਖਦਾ ਵੀ ਰਹਿੰਦਾ, ਦੋ ਤਿੰਨ ਵਾਰ ਮੈਂ ਗੇੜਾ ਵੀ ਮਾਰਿਆ ਅਤੇ ਕਾਫੀ ਇੱਥੇ ਸਟਾਫ ਰਹਿੰਦਾ ਹੈ, ਪਰ ਪਤਾ ਨਹੀਂ ਕਿੱਦਾਂ ਕੋਈ ਬੰਦਾ ਮੌਕਾ ਸਾਂਭ ਗਿਆ। ਬਾਕੀ ਹਲੇ ਵੈਰੀਫਾਈ ਕਰ ਰਹੇ ਆ ਜੀ, ਕੈਮਰੇ ਚੈੱਕ ਕਰ ਰਹੇ। ਮੈਂ ਕੈਮਰੇ ਵੀ ਚੈੱਕ ਕਰਕੇ ਗਿਆ ਸੀ 15 ਦਿਨ ਪਹਿਲਾਂ, ਕੈਮਰਾ ਹੀ ਵਰਕਿੰਗਸ 'ਤੇ, ਅਤੇ ਹੁਣ ਦੇਖਦੇ ਉਹਨਾਂ ਵਿੱਚ ਜੇ ਆਉਂਦਾ ਜੀ ਕੁਛ।
ਸਰ, ਕਿਸੇ ਤਰ੍ਹਾਂ ਦਾ ਕੋਈ ਸ਼ੱਕ ਲੱਗਦਾ ਪੁਲਿਸ ਨੂੰ?
ਨਹੀਂ, ਸ਼ੱਕ ਹਲੇ ਨਹੀਂ ਜੀ, ਹੁਣ ਪਤਾ ਲੱਗੂਗਾ ਕਿਹੜੇ ਕਿਹੜੇ ਬੰਦੇ ਉੱਥੇ ਮੌਜੂਦ ਸੀ ਜੀ। ਬਾਕੀ ਤੁਹਾਨੂੰ ਦੱਸਦੇ ਹਾਂ ਅਗਲੀ ਅਪਡੇਟ।
ਮੇਰਾ ਨਾਮ ਜੀ ਪੰਡਿਤ ਸੋਹਣ ਲਾਲ ਹੈ ਜੀ।
ਪੰਡਿਤ ਜੀ, ਚੋਰੀ ਦੀ ਵਾਰਦਾਤ ਹੋਈ, ਕਾਫੀ ਘਿਨਾਉਣੀ ਵਾਰਦਾਤ ਹੋ ਗਈ।
ਜੀ।
ਤੁਸੀਂ ਡਿਊਟੀ ਤੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੰਦਭਾਗੀ ਜੀ ਜਿਹੜੀ ਹੋਈ ਜੀ, 1 ਮਿੰਟ, 2-4 ਮਿੰਟ ਦੇ ਵਿੱਚ ਵਿੱਚ ਹੋ ਗਈ। ਮੈਂ ਕੋਈ ਲੰਬਾ ਚੌੜਾ ਨਹੀਂ ਗਿਆ, ਮੈਂ ਸਿਰਫ ਮੇਰੀ ਪਿੱਠ ਹੋਈ ਉਧਰ ਨੂੰ, ਮੈਂ ਥੋੜ੍ਹਾ ਜਿਹਾ ਅੱਗੇ ਗਿਆ, ਕਿਸੇ ਨੇ ਝੰਡੇ ਹੱਥ ਡੰਡਾ ਚਾਹੀਦਾ ਥਾ, ਮੈਂ ਉਹਨੂੰ ਦਿਖਾਉਣ ਖਾਤਰ ਮਾੜਾ ਜਿਹਾ ਗਿਆ ਵੀ ਉੱਥੇ ਤੇ ਲੈ ਲਓ। ਠੀਕ ਹੈ, ਬਸ ਇੰਨਾ ਕੁ ਹੋਇਆ, ਬਸ ਸਿਰਫ 4-5 ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋ ਗਿਆ। ਤੇ ਇੱਕ ਜਿਹੜਾ ਲੜਕਾ ਥਾ ਇੱਥੇ, ਹੋਣਾ 20-25 ਸਾਲ ਦਾ, 25 ਕੁ ਸਾਲ ਦਾ, 25-26 ਸਾਲ ਦਾ, ਤੇ ਉਹ ਬਾਹਰਲੇ ਪਾਸੇ ਜ਼ਰੂਰ ਬੈਠਾ ਸੀ, ਦਰਵਾਜ਼ੇ ਦੇ ਬਾਹਰਲੇ ਪਾਸੇ ਬੜੀ ਦੇਰ ਦਾ ਬੈਠਾ ਥਾ। ਪਰ ਸਾਡੇ ਦਿਮਾਗ 'ਚ ਇਹ ਨਹੀਂ ਥਾ ਵੀ ਇਹਨੂੰ ਕਹੀਏ ਵੀ ਜਾ ਕੇ ਆਪ ਇਹ ਚੋਰੀ ਕਰਨ ਦੀ ਨੀਤ ਨਾਲ ਬੈਠਾ ਜਾਂ ਕੁਛ ਬੈਠਾ, ਐਸਾ ਤਾਂ ਕੋਈ ਦਿਮਾਗ 'ਚ ਨਹੀਂ ਥਾ। ਇਹ ਇੰਨੇ 'ਚ ਉਹ ਮਤਲਬ ਕੰਮ ਹੋ ਗਿਆ 2-4 ਮਿੰਟ 'ਚ ਹੀ। ਹਾਂਜੀ।
ਕੋਈ ਲੋਕਾਂ ਨੇ ਦੇਖਿਆ?
ਲੋਕਾਂ ਨੇ, ਸੰਗਤ ਨੇ, ਉਹ ਜਿਸ ਤਰ੍ਹਾਂ ਅਸੀਂ ਦੱਸਿਆ, ਇੱਥੇ ਸੰਗਤ ਆ ਗਈ, ਨਾਲ ਦੀ ਨਾਲ ਹੀ ਹੋਰ ਆ ਗਈ, ਤਾਂ ਉਹਨਾਂ ਨੇ ਕਿਹਾ ਵੀ ਹੁਣੇ ਹੁਣੇ ਮੁੰਡਾ ਇੱਕ ਪੌੜੀਆਂ ਉਤਰਿਆ ਤੇ ਇੱਕ ਬੰਦਾ ਜਿਹੜਾ ਥਾ, ਇੱਕ ਮੁੰਡਾ ਹੋਰ ਥਾ, ਉਹ ਮੋਟਰਸਾਈਕਲ ਤੇ ਪਹਿਲਾਂ ਤੇ ਸਵਾਰ ਥਾ। ਤੇ ਉਹ ਮਤਲਬ ਮੋਟਰਸਾਈਕਲ ਲੈ ਕੇ ਗਏ ਆ।
ਤੇ ਵੀ ਹਾਂ ਵੀ ਇਹ ਕੰਮ ਹੋ ਗਿਆ।
ਮੈਨੂੰ ਜਦੇ ਪਤਾ ਲੱਗ ਗਿਆ ਜੀ, 15 ਮਿੰਟ ਜਦ ਮੈਂ ਵਾਪਸੀ ਆਇਆ ਨਾ ਜੀ, ਉਸ ਤੋਂ ਬਾਅਦ ਜਦੇ 10 ਮਿੰਟ ਬਾਅਦ ਹੀ, 5-7 ਮਿੰਟ ਬਾਅਦ ਹੀ ਪਤਾ ਲੱਗ ਗਿਆ, ਪਰ ਜਦ ਤੱਕ ਉਹ ਨਿਕਲ ਚੁੱਕੇ ਥੇ। ਹਾਂਜੀ।
ਕਿਆ ਕਿਆ ਸਮਾਨ ਲੈ ਗਏ?
ਹਾਂਜੀ, ਸਾਡੇ ਇੱਕ ਮਾਤਾ ਰਾਣੀ ਦੀ ਨੱਥ ਹੈ ਜੀ ਸੋਨੇ ਦੀ, ਤੇ ਸੋਨੇ ਦੇ ਦੋ ਝੁਮਕੇ ਆ ਜੀ।
ਤੇ ਸਰ, ਕਿੰਨਾ ਕੁ ਵਜਨ ਹੋਊਗਾ ਇਹਨਾਂ ਦਾ ਇਹ?
ਨਹੀਂ, ਵਜਨ ਦਾ ਤਾਂ ਅੰਦਾਜ਼ਾ ਨਹੀਂ ਲਾ ਸਕਦੇ, ਤੇ ਕਮੇਟੀ ਨੂੰ ਪਤਾ ਹੋਊਗਾ ਜੀ, ਠੀਕ ਹੈ ਕਿ ਨਹੀਂ, ਮੈਂ ਨਹੀਂ ਇਸ ਬਾਰੇ ਕਹਿ ਸਕਦਾ, ਪਰ ਇਹ ਹੈਗਾ ਵੀ ਲੈ ਗਏ ਇੱਥੋਂ ਚੱਕ ਕੇ।
ਮੰਦਰ ਕਮੇਟੀ ਮੌਕੇ ਤੇ ਆ ਗਈ ਸੀ ਜੀ ਜਾਣਕਾਰੀ?
ਹਾਂ, ਜਦੇ ਅਸੀਂ ਮੰਦਰ ਕਮੇਟੀ ਨੂੰ ਜਿਹੜੀ ਹੈ ਫੋਨ ਕਰਤਾ ਥਾ, ਤੇ ਉਸ ਤੋਂ ਬਾਅਦ ਆਉਣ ਨੂੰ ਜਿਸ ਤਰ੍ਹਾਂ 10, 15, 20 ਮਿੰਟ ਲੱਗਦੇ, ਇਸ ਤਰ੍ਹਾਂ ਆ ਗਏ ਥੇ ਜੀ।
ਤੇ ਪੁਲਿਸ ਵੀ ਆਈ ਮੌਕੇ ਤੇ?
ਹਾਂ ਜੀ, ਪੁਲਿਸ ਵੀ ਆਈ ਜੀ। ਫਿਰ ਬਾਅਦ 'ਚ ਪੁਲਿਸ ਨੇ ਵੀ ਆਪਣਾ ਦੇਖ ਰੇਖ ਕੀਤੀ ਉਹਨਾਂ ਦੀ। ਹਾਂ, ਤੇ ਕੈਮਰੇ ਜਿਹੜੇ ਥੇ ਚੱਲਿਆ ਨਹੀਂ ਕਰਦੇ ਥੇ, ਇਸ ਕਰਕੇ।
ਕਿੰਨੇ ਕੈਮਰੇ ਲੱਗੇ ਮੰਦਰ 'ਚ?
ਮੰਦਰ 'ਚ ਚਾਰ ਕੈਮਰੇ ਉੱਪਰ ਹੈ ਜੀ, ਬਾਕੀ ਸਾਰਾ ਮੰਦਰ ਜਿਹੜਾ ਕੈਮਰਿਆਂ ਨਾਲ ਲੈਸ ਹੈ, ਪਰ ਕੁਝ ਕੈਮਰੇ ਬੰਦ ਹੈ। ਉਹਨਾਂ ਨੂੰ ਪਤਾ ਨਹੀਂ ਲੱਗਿਆ ਸਾਨੂੰ ਵੀ ਬੰਦ ਹੈ, ਕਿਉਂਕਿ ਬੰਦ ਕਮਰੇ ਸਾਡੇ DVR ਹੈ।
ਜਿਹੜੇ ਕੈਮਰੇ ਚੱਲਦੇ, ਉਹਨਾਂ 'ਚ ਲੱਗਦਾ ਕਿ ਉਹ ਬੰਦੇ ਆ ਸਕਦੇ ਕਿ ਉਹ ਆਸੇ-ਪਾਸੇ?
ਉਹਨਾਂ 'ਚ ਆਇਆ ਨਹੀਂ ਕਰਦੇ ਜੀ, ਉਹਨਾਂ 'ਚ ਨਹੀਂ ਆਇਆ ਕਰਦੇ। ਉਹ ਬਾਹਰਲੇ ਪਾਸੇ ਆ ਕੈਮਰੇ ਜਿਹੜੇ ਉਹ ਚੱਲਿਆ ਕਰਦੇ। ਮੰਦਰ ਦੇ ਅੰਦਰ ਦਾ ਕਮਰਾ, ਕੈਮਰੇ ਚਾਰ ਦੇ ਚਾਰ ਜਿਹੜੇ ਅੰਦਰ ਦੇ ਵਿੱਚ, ਦਰਬਾਰ ਦੇ ਵਿੱਚ ਹੈ ਜਾਂ ਹਾਲ ਦੇ ਵਿੱਚ ਹੈ ਮੰਦਰ 'ਚ, ਉਹ ਚਾਰੇ ਬੰਦ ਹੈ ਜੀ।
ਤੇ ਇਹਦੀ ਕਦੀ ਸ਼ਿਕਾਇਤ ਨਹੀਂ ਮੰਦਰ ਕਮੇਟੀ ਨੂੰ ਹੋਈ ਕਿ ਕੈਮਰੇ ਬੰਦ ਹੈ, ਕੈਮਰੇ ਚਲਵਾ ਦਿਓ?
ਸ਼ਿਕਾਇਤ ਅਸੀਂ ਤਾਂ ਕਰੀਏ, ਸਾਡੇ ਕੋਲ ਅਗਰ ਉਹ LCD ਹੋਵੇ, ਅਸੀਂ ਇਹ ਦੇਖ ਸਕੀਏ ਵੀ ਇਹ ਬੰਦ ਕਿਹੜਾ ਹੈ, ਕਿਹੜਾ ਨਹੀਂ। ਇਹਦੀ ਚਾਬੀ ਜਿਹੜੀ ਹੈ ਕਮੇਟੀ ਕੋਲ ਹੁੰਦੀ ਹੈ ਜੀ, ਜਿੱਥੇ DVR ਵਗੈਰਾ ਜਾਂ ਇਹਦਾ ਸਿਸਟਮ ਪਿਆ ਨਾ ਸਾਰਾ, ਉਹ ਸਾਡੇ ਕੋਲ ਚਾਬੀ ਨਹੀਂ ਹੈ ਜੀ।
ਪਤਾ ਨਹੀਂ ਲੱਗਦਾ।
ਨਹੀਂ, ਉੱਥੇ ਸਾਨੂੰ ਕਿਆ ਪਤਾ ਜੀ, ਕਿਆ ਕਰਿਆ ਹੋਇਆ ਕਰਦਾ ਥੱਲੇ, ਕਿਆ ਨਹੀਂ ਹੋਇਆ ਕਰਦਾ।
ਕੋਈ ਕਿਸੇ ਤਰ੍ਹਾਂ ਸ਼ੰਕਾ ਹੋਵੇ ਕਿਸੇ ਬੰਦੇ ਤੇ?
ਨਹੀਂ ਜੀ, ਸ਼ੰਕਾ ਅਸੀਂ ਇਸ ਬਗੈਰ ਕਹੇ ਤੇ ਕਿਸੇ ਨੂੰ ਨਹੀਂ ਕਹਿ ਸਕਦੇ। ਸੰਗਤ ਬਹੁਤ ਆਂਦੀ, ਅੱਜ ਕੱਲ੍ਹ ਨਸ਼ੇ ਦਾ ਜ਼ਮਾਨਾ ਚੱਲਿਆ ਹੋਇਆ, ਠੀਕ ਹੈ ਜੀ, ਨਸ਼ੇ 'ਚ ਕੋਈ ਵੀ ਅੱਜ ਨਸ਼ੇ
ਜਿਹੜਾ ਬੰਦਾ ਬੈਠਾ ਸੀ, ਲੱਗਦਾ ਸੀ ਨਸ਼ੇੜੀ ਹੋਊਗਾ ਉਹ? ਤੁਹਾਨੂੰ ਸ਼ਕਲ ਦੇਖ ਕੇ ਲੱਗਦਾ ਸੀ ਐਸਾ?
ਨਹੀਂ ਤੇ ਇੰਨੀ ਗੌਰ ਨਾਲ ਅਸੀਂ ਸ਼ਕਲ ਵੀ ਨਹੀਂ ਨਾ ਦੇਖੀ, ਸਾਨੂੰ ਕਿਆ ਪਤਾ ਇਹਨੇ ਚੋਰੀ ਕਰਨ ਦੀ ਨੀਤ 'ਚ ਬੈਠਾ ਜੀ ਇਹ। ਇੰਨੀ ਸ਼ਕਲ, ਮਤਲਬ ਅਸੀਂ ਗੌਰ ਨਾਲ ਨਹੀਂ ਨਾ ਉਹ ਦੇਖਿਆ ਇੰਨਾ ਵੀ ਬੈਠਾ ਕੋਈ ਬੈਠਾ ਰਿਹਾ, ਦੁਨੀਆ ਬੈਠੀ ਰਹਿੰਦੀ ਹੈ, ਆਂਦੀ ਰਹਿੰਦੀ ਹੈ, ਘੁੰਮਦੀ ਰਹਿੰਦੀ ਹੈ, ਕੋਈ ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੈਂ ਕਿਹਾ ਜੀ ਸਾਨੂੰ ਤਾਂ 7:30।
ਪ੍ਰਧਾਨ ਜੀ, ਨਾਮ ਬੋਲੋ।
ਨਾਂ ਭਵੀਸ਼ਨ ਕੁਮਾਰ।
ਭਵਿਸ਼ਨ ਜੀ, ਕੀ ਮਾਮਲਾ?
ਮਾਮਲਾ ਇਹ ਹੈ ਜੀ ਵੀ 7:30, 7:45 ਮੈਨੂੰ ਪੰਡਿਤ ਜੀ ਦਾ ਫੋਨ ਆਇਆ। ਮੈਂ ਆਪਣੇ ਘਰ ਤਾਂ, ਤੇ ਉਹ ਕਹਿੰਦੇ ਇੱਦਾਂ ਇੱਦਾਂ ਹੋ ਗਿਆ। ਆਪਾਂ ਉੱਪਰ ਆਏ, ਪੰਡਿਤ ਜੀ ਨੇ ਸਾਡੇ ਨਾਲ ਕਿਤੇ ਜਾਣਾ ਤਾਂ ਮਨੀ ਮਹੇਸ਼, ਠੀਕ ਹੈ ਜੀ। ਉਹ ਕਿਤੇ ਝੰਡਾ ਝੁੰਡਾ ਪਤਾ ਨਹੀਂ ਬਾਹਰ ਕਰਦੇ ਤੇ ਤਿਆਰ। ਇੰਨੇ ਟਾਈਮ ਦੂਜੇ ਪੰਡਿਤ ਜੀ ਬਾਹਰ ਚਲ ਗਏ।
ਬਸ ਇੰਨੇ ਟਾਈਮ 'ਚ ਹੀ ਹੋ ਗਿਆ ਜੀ ਕੰਮ।
ਕੀ ਨੁਕਸਾਨ ਹੋਇਆ?
ਨੱਥ, ਝੁਮਕੇ।
ਇਹ ਕਿੰਨਾ ਕੁ ਸੀਗਾ ਸਮਾਨ?
ਇਹਦਾ ਕੋਈ ਆਈਡੀਆ ਨਹੀਂ ਆ, ਬਿੱਲ ਦੇਖਣਾ ਪੈਣਾ ਜੀ।
ਕੋਈ ਆਈਡੀਆ ਨਹੀਂ। ਤੇ ਸਰ, ਕਿੰਨੇ ਕੈਮਰੇ ਲੱਗੇ ਮੰਦਿਰ 'ਚ?
ਕੈਮਰੇ ਦਾ ਹੈਗਾ ਜੀ 15-16।
ਤੇ ਚੱਲਦੇ ਕਿਉਂ ਨਹੀਂ ਸੀ?
ਚੱਲਦੇ ਭਾਜੀ, ਅਸੀਂ ਪਿੱਛੇ ਇੱਕ ਮਹੀਨਾ ਪਹਿਲਾਂ ਸਾਡਾ ਮੁੰਡਾ ਕਰਕੇ ਗਿਆ, ਸਾਰੇ ਚੱਲਦੇ ਸੀ।
ਹਾਂ।
ਹੁਣ ਦੋ ਰੋਜ਼ ਅਸੀਂ ਵੀ ਨਹੀਂ ਦੇਖਦੇ, ਆਈਦਾ ਐਤਵਾਰ ਨੂੰ ਆਈਦਾ, ਕਿਤੇ ਕੰਮ ਚੱਲਦਾ ਹੋਵੇ ਤਾਂ ਆਈਦਾ, ਠੀਕ ਹੈ ਜੀ।
ਹਾਂ ਹਾਂ
ਅਤੇ ਚੱਲਦੇ ਤੇ ਹੁਣ ਕਿਆ ਕਹਿ ਸਕਦੇ, ਕਿਹੜਾ ਨਹੀਂ ਚੱਲਦਾ, ਕਿਹੜਾ ਨਹੀਂ ਚੱਲਦਾ। ਇੱਦਾਂ ਹੁਣ DVD ਸਾਡੀ ਥੱਲੇ ਪਈ ਹੁੰਦੀ।
ਹਾਂ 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 ਕੋਈ ਸ਼ੱਕ ਕਿਸੇ 'ਤੇ?
ਸ਼ੱਕ ਹੁਣ ਅਸੀਂ ਇੱਦਾਂ ਕਿਹਦੇ ਸ਼ੱਕ, ਦੁਨੀਆ ਆਉਂਦੀ ਜੀ ਦਰਬਾਰ 'ਤੇ, ਹੁਣ ਕਿਹਦੇ ਸ਼ੱਕ ਕਰ ਸਕਦੇ।
ਹੂੰ ਹੂੰ
ਹੁਣ ਇੱਕ ਸਾਡਾ ਮੁੰਡਾ ਹੈਗਾ ਇਹ ਬੈਠਾ, ਇਹਨੇ ਦੇਖਿਆ ਵੀ ਮੁੰਡਾ ਬਾਹਰ ਕਾਫੀ ਟਾਈਮ ਬੈਠਾ ਰਿਹਾ, ਉਹ ਬੈਂਚ 'ਤੇ ਬੈਠ ਕੇ ਮੋਬਾਈਲ ਚਲਾਉਂਦਾ ਰਿਹਾ, ਨੀਲੇ ਰੰਗ ਦਾ ਕਵਰ ਇਹਨੂੰ ਲੱਗਿਆ ਵੀ ਹੈਗਾ ਉਹਨੂੰ ਤਾਂ।
ਹੂੰ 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 ਹੂੰ
ਅਤੇ ਬਸ ਇੰਨੇ ਟਾਈਮ 'ਚ ਪਤਾ ਨਹੀਂ ਪੰਡਿਤ ਜੀ ਬਾਹਰ ਗਏ, ਇੰਨੇ ਟਾਈਮ 'ਚ ਕੰਮ ਹੋ ਗਿਆ। ਹੁਣ ਉਹਦੀ ਸ਼ਕਲ ਨਜ਼ਰ ਆ ਨਹੀਂ ਰਹੀ, ਦੇਖ ਰਿਹਾ ਹੁਣ
ਓਕੇ।
DVR।